ਆਰਾਮ ਨਾਲ ਯਾਰ, ਆਰਾਮ ਨਾਲ। ਪਿੱਛੇ ਪਿੱਛੇ ਹੋ ਯਾਰ।
ਅੱਜ ਜਿਹੜੀ ਬੇਲ ਸੀ, ਜਿਹੜੀ ਪਟੀਸ਼ਨ ਫਾਈਲ ਕੀਤੀ ਗਈ ਸੀ ਵੱਲੋਂ, ਉਹ ਪਟੀਸ਼ਨ ਜਿਹੜੀ ਹੈ ਅੱਜ ਕੋਰਟ ਇੱਕ ਮਹੀਨੇ ਤੋਂ ਜਿਹੜੇ ਆਰਗੂਮੈਂਟਸ ਇਹਦੇ ਚੱਲ ਰਹੇ ਸੀ, ਉਹਨਾਂ ਨੂੰ ਦੇਖਣ ਤੋਂ ਬਾਅਦ ਕੋਰਟ ਨੇ ਜਿਹੜੇ ਅੱਜ ਬੇਲ ਤੇ ਬਾਕੀ ਜੋ ਕੁਝ ਡਿਊਰਿੰਗ ਪਟੀਸ਼ਨ ਦੇ ਹੋਇਆ ਸੀਗਾ, ਉਹ ਸਾਰਾ ਤੁਹਾਨੂੰ ਪੀਆਈਪੀ ਚ ਇੱਕ ਵਾਰ।
ਇੱਕ ਮਿੰਟ, ਇੱਕ ਮਿੰਟ।
ਮਾਨਯੋਗ ਅਦਾਲਤ ਨੇ ਜਿੰਨੇ ਵੀ ਤੱਥ ਸੀਗੇ, ਪਿਛਲੇ ਕਈ ਦਿਨਾਂ ਤੋਂ ਬਹਿਸ ਲਗਾਤਾਰ ਚੱਲ ਰਹੀ ਸੀਗੀ, ਹਰ ਪੁਆਇੰਟ ਤੇ ਪੁਆਇੰਟ ਜੱਜ ਸਾਹਿਬ ਨੇ ਹਰ ਗੱਲ ਤੇ ਪੁਆਇੰਟ ਟੂ ਪੁਆਇੰਟ ਫਿਰ ਅਸੀਂ ਹਰ ਗੱਲ ਦਾ ਜਵਾਬ ਦਿੱਤਾ।
ਔਨ ਤਾਂ ਹੈ।
ਮਾਨਯੋਗ ਅਦਾਲਤ ਨੇ ਹਰ ਪੁਆਇੰਟ ਨੂੰ ਤਸੱਲੀ ਨਾਲ ਸੁਣਿਆ, ਲਾਅ ਦੇਖਿਆ ਤੇ ਆਫੈਂਸ ਦੀ ਜਿਹੜੀ ਗ੍ਰੈਵਿਟੀ ਦੇਖੀ, ਤੇ ਫਿਰ ਉਸ ਤੋਂ ਬਾਅਦ ਜਿੰਨੇ ਵੀ ਉਹਨਾਂ ਨੇ ਆਪਣੇ ਵੱਲੋਂ ਤੱਥ ਰੱਖੇ ਸੀਗੇ ਕਿ ਇਹ ਪਹਿਲਾਂ ਹੋ ਗਿਆ, ਬਾਅਦ 'ਚ ਹੋ ਗਿਆ, ਉਹ ਸਾਰੀਆਂ ਗੱਲਾਂ ਨੂੰ ਅਦਾਲਤ ਨੇ ਘੋਖਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਡਿਸਮਿਸ ਕੀਤੀ ਹੈ।
ਅੱਛਾ, ਕਿਉਂਕਿ ਸਰ ਕਾਫੀ ਲੰਬਾ ਜਿਹੜੀ ਹੈਗੀ ਸੁਣਵਾਈ ਕਰੀਬ ਇੱਕ ਮਹੀਨਾ ਜਿਹੜੀ ਹੈਗੀ ਹੈ ਚੱਲੀ ਹੈ।
ਹਾਂਜੀ।
ਫੈਕਟ ਤੁਹਾਡੇ ਵੱਲੋਂ ਵੀ ਰੱਖੇ ਗਏ ਸੀਗੇ, ਤੁਹਾਡੇ ਵੱਲੋਂ ਵੀ ਕਾਫੀ ਜਿਹੜੇ ਆਰਗੂਮੈਂਟਸ ਰੱਖੇ ਗਏ ਸੀ। ਕਾਫੀ ਲੰਬਾ ਕਹਿ ਸਕਦੇ ਆ ਕਿ ਇਹ ਜਿਹੜੀ ਬਿੱਲ ਐਪਲੀਕੇਸ਼ਨ ਤੋਂ ਸੁਣਵਾਈ ਹੋਈ।
ਬਿਲਕੁਲ ਜੀ, ਉਹਨਾਂ ਨੇ ਜਿਹੜੀ ਬੇਲ ਐਪਲੀਕੇਸ਼ਨ ਹੈ ਉਹੀ ਬਹੁਤ ਵੱਡੀ ਜਿਹੜੀ ਹੈ ਫਾਈਲ ਕੀਤੀ ਸੀਗੀ ਤੇ ਮੇਰੇ ਖਿਆਲ 600 ਪੇਜਾਂ ਦੀ ਸੀਗੀ ਉਹ ਬੇਲ ਐਪਲੀਕੇਸ਼ਨ। ਫਿਰ ਉਹਦੀ ਕੱਲੀ ਕੱਲੀ ਗੱਲ ਦੇ ਪਿੱਛੇ ਉਹਨਾਂ ਨੇ ਹਰ ਇੱਕ ਡਾਕੂਮੈਂਟ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਸਾਰੀ ਜਿਹੜੀਆਂ ਵੀ ਮਿਸ ਪ੍ਰੋਜੈਕਸ਼ਨ ਸੀਗੀਆਂ, ਜਿਹੜੀਆਂ ਗੱਲਾਂ ਨੂੰ ਘੁਮਾ ਕੇ ਕੀਤਾ ਜਾ ਰਿਹਾ ਸੀਗਾ, ਉਹਨਾਂ ਸਾਰੀਆਂ ਗੱਲਾਂ ਦਾ ਫਿਰ ਸਹੀ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਰਲ ਕੇ ਉਹਦਾ ਜਵਾਬ ਬਣਾਇਆ, ਫਾਈਲ ਕੀਤਾ ਤੇ ਆਨਰੇਬਲ ਕੋਰਟ ਵਿੱਚ ਆਰਗਿਊ ਕੀਤਾ ਤੇ ਫਿਰ ਕੋਰਟ ਨੂੰ ਅਸੀਂ ਦਿਖਾਇਆ ਕਿ ਕਿਵੇਂ ਕਿੰਨਾ ਗ੍ਰੇਵ ਆਫੈਂਸ ਹੈ ਤੇ ਕਿੰਨੇ ਫੈਕਟਸ ਹੈਗੇ ਨੇ ਇਹਦੇ ਵਿੱਚ।
ਤੇ ਹੁਣ ਅਗਲੀ ਰੈਮਡੀ ਕੀ ਹੈਗੀ ਹੈ ਜੀ?
ਉਹਨਾਂ ਲਈ ਅਗਲੀ ਰੈਮੇਡੀ ਤਾਂ ਆਬਵੀਅਸਲੀ ਹਾਈ ਕੋਰਟ ਹੀ ਜਾ ਸਕਦੇ ਨੇ ਜੀ, ਉਸ ਤੋਂ ਇਲਾਵਾ ਉਹਨਾਂ ਕੋਲ ਕੋਈ ਰੈਮੇਡੀ ਹੈ ਨਹੀਂ ਜੀ। ਹਾਂਜੀ।
ਠੀਕ ਹੈ।
ਅੱਛਾ, ਕੀ ਕੀ ਗਰਾਊਂਡ ਸੀਗੇ ਉਹ, ਕੀ ਕੀ ਗਰਾਊਂਡਸ ਦੇ ਰਹੇ ਸੀ ਉੱਥੇ, ਉਸ ਬਾਰੇ ਕੁਛ?
ਉਹਨਾਂ ਦਾ ਤਾਂ ਬਾਰ-ਬਾਰ ਕਹਿਣਾ ਇਹ ਸੀਗਾ ਜੀ ਕਿ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਹੀ ਘੋਖਾਂ ਹੋ ਚੁੱਕੀਆਂ ਨੇ। ਫਿਰ ਅਸੀਂ ਉਹਨਾਂ ਨੂੰ ਮਤਲਬ ਸੁਪਰੀਮ ਕੋਰਟ ਦੀਆਂ ਜਜਮੈਂਟਸ ਨੇ ਤੇ ਉਹਦੇ ਬਾਰੇ ਹੋਰ ਵੀ ਕਾਫੀ ਕਾਨੂੰਨ ਕਲੀਅਰ ਹੈਗਾ ਕਿ ਜਿੱਥੇ ਐਮਬਿਟ ਐਂਡ ਸਕੋਪ ਵੱਖ ਹੋਵੇ, ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਸਕਦੀ ਹੈ ਤੇ ਉਹਦੇ ਬਾਰੇ ਚੈੱਕ ਕੀਤਾ ਜਾ ਸਕਦਾ ਹੈ ਕਿ ਉਹ ਕਿਸ ਚੀਜ਼ ਨਾਲ ਰਿਲੇਟਡ ਹੈ, ਕਿਵੇਂ ਰਿਲੇਟਡ ਹੈ। ਇਨਵੈਸਟੀਗੇਸ਼ਨ ਅਜੇ ਵੀ ਪੈਂਡਿੰਗ ਹੈ, ਉਹ ਚੱਲਦੀ ਪਈ ਹੈ, ਸੋ ਜਲਦੀ ਉਹਦੀ ਹੋਰ ਕਾਰਵਾਈਆਂ ਪੈ ਰਹੀਆਂ ਨੇ।
ਤੁਹਾਡੇ ਕੀ ਗਰਾਊਂਡ ਸੀਗੇ ਸਰ? ਇੱਕ ਵਾਰੀ ਮੈਂ ਇੱਕ ਮਿੰਟ ਗੱਲ ਕਰਦਾ।
ਆਰਾਮ ਨਾਲ ਯਾਰ, ਆਰਾਮ ਨਾਲ। ਪਿੱਛੇ ਪਿੱਛੇ ਹੋ ਯਾਰ।
ਅੱਜ ਜਿਹੜੀ ਬੇਲ ਸੀ, ਜਿਹੜੀ ਪਟੀਸ਼ਨ ਫਾਈਲ ਕੀਤੀ ਗਈ ਸੀ ਵੱਲੋਂ, ਉਹ ਪਟੀਸ਼ਨ ਜਿਹੜੀ ਹੈ ਅੱਜ ਕੋਰਟ ਇੱਕ ਮਹੀਨੇ ਤੋਂ ਜਿਹੜੇ ਆਰਗੂਮੈਂਟਸ ਇਹਦੇ ਚੱਲ ਰਹੇ ਸੀ, ਉਹਨਾਂ ਨੂੰ ਦੇਖਣ ਤੋਂ ਬਾਅਦ ਕੋਰਟ ਨੇ ਜਿਹੜੇ ਅੱਜ ਬੇਲ ਤੇ ਬਾਕੀ ਜੋ ਕੁਝ ਡਿਊਰਿੰਗ ਪਟੀਸ਼ਨ ਦੇ ਹੋਇਆ ਸੀਗਾ, ਉਹ ਸਾਰਾ ਤੁਹਾਨੂੰ ਪੀਆਈਪੀ ਚ ਇੱਕ ਵਾਰ।
ਇੱਕ ਮਿੰਟ, ਇੱਕ ਮਿੰਟ।
ਆ ਗਿਆ।
ਮਾਨਯੋਗ ਅਦਾਲਤ ਨੇ ਜਿੰਨੇ ਵੀ ਤੱਥ ਸੀਗੇ, ਪਿਛਲੇ ਕਈ ਦਿਨਾਂ ਤੋਂ ਬਹਿਸ ਲਗਾਤਾਰ ਚੱਲ ਰਹੀ ਸੀਗੀ, ਹਰ ਪੁਆਇੰਟ ਤੇ ਪੁਆਇੰਟ ਜੱਜ ਸਾਹਿਬ ਨੇ ਹਰ ਗੱਲ ਤੇ।
ਔਨ ਤਾਂ ਹੈ।
ਪੁਆਇੰਟ ਟੂ ਪੁਆਇੰਟ ਫਿਰ ਅਸੀਂ ਹਰ ਗੱਲ ਦਾ ਜਵਾਬ ਦਿੱਤਾ। ਮਾਨਯੋਗ ਅਦਾਲਤ ਨੇ ਹਰ ਪੁਆਇੰਟ ਨੂੰ ਤਸੱਲੀ ਨਾਲ ਸੁਣਿਆ, ਲਾਅ ਦੇਖਿਆ ਤੇ ਆਫੈਂਸ ਦੀ ਜਿਹੜੀ ਗ੍ਰੈਵਿਟੀ ਦੇਖੀ, ਤੇ ਫਿਰ ਉਸ ਤੋਂ ਬਾਅਦ ਜਿੰਨੇ ਵੀ ਉਹਨਾਂ ਨੇ ਆਪਣੇ ਵੱਲੋਂ ਤੱਥ ਰੱਖੇ ਸੀਗੇ ਕਿ ਇਹ ਪਹਿਲਾਂ ਹੋ ਗਿਆ, ਬਾਅਦ 'ਚ ਹੋ ਗਿਆ, ਉਹ ਸਾਰੀਆਂ ਗੱਲਾਂ ਨੂੰ ਅਦਾਲਤ ਨੇ ਘੋਖਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਡਿਸਮਿਸ ਕੀਤੀ ਹੈ।
ਅੱਛਾ, ਕਿਉਂਕਿ ਸਰ ਕਾਫੀ ਲੰਬਾ ਜਿਹੜੀ ਹੈਗੀ ਸੁਣਵਾਈ ਕਰੀਬ ਇੱਕ ਮਹੀਨਾ ਜਿਹੜੀ ਹੈਗੀ ਹੈ ਚੱਲੀ ਹੈ।
ਹਾਂਜੀ।
ਫੈਕਟ ਤੁਹਾਡੇ ਵੱਲੋਂ ਵੀ ਰੱਖੇ ਗਏ ਸੀਗੇ, ਤੁਹਾਡੇ ਵੱਲੋਂ ਵੀ ਕਾਫੀ ਜਿਹੜੇ ਆਰਗੂਮੈਂਟਸ ਰੱਖੇ ਗਏ ਸੀ। ਕਾਫੀ ਲੰਬਾ ਕਹਿ ਸਕਦੇ ਹਾਂ ਕਿ ਇਹ ਜਿਹੜੀ ਬੇਲ ਐਪਲੀਕੇਸ਼ਨ ਤੋਂ ਸੁਣਵਾਈ ਹੋਈ।
ਬਿਲਕੁਲ ਜੀ, ਉਹਨਾਂ ਨੇ ਜਿਹੜੀ ਬੇਲ ਐਪਲੀਕੇਸ਼ਨ ਹੈ ਉਹੀ ਬਹੁਤ ਵੱਡੀ ਜਿਹੜੀ ਹੈ ਫਾਈਲ ਕੀਤੀ ਸੀਗੀ ਤੇ ਮੇਰੇ ਖਿਆਲ 600 ਪੇਜਾਂ ਦੀ ਸੀਗੀ ਉਹ ਬੇਲ ਐਪਲੀਕੇਸ਼ਨ। ਫਿਰ ਉਹਦੀ ਕੱਲੀ ਕੱਲੀ ਗੱਲ ਦੇ ਪਿੱਛੇ ਉਹਨਾਂ ਨੇ ਹਰ ਇੱਕ ਡਾਕੂਮੈਂਟ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਸਾਰੀ ਜਿਹੜੀਆਂ ਵੀ ਮਿਸ ਪ੍ਰੋਜੈਕਸ਼ਨ ਸੀਗੀਆਂ, ਜਿਹੜੀਆਂ ਗੱਲਾਂ ਨੂੰ ਘੁਮਾ ਕੇ ਕੀਤਾ ਜਾ ਰਿਹਾ ਸੀਗਾ, ਉਹਨਾਂ ਸਾਰੀਆਂ ਗੱਲਾਂ ਦਾ ਫਿਰ ਸਹੀ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਰਲ ਕੇ ਉਹਦਾ ਜਵਾਬ ਬਣਾਇਆ, ਫਾਈਲ ਕੀਤਾ ਤੇ ਆਨਰੇਬਲ ਕੋਰਟ ਵਿੱਚ ਆਰਗਿਊ ਕੀਤਾ ਤੇ ਫਿਰ ਕੋਰਟ ਨੂੰ ਅਸੀਂ ਦਿਖਾਇਆ ਕਿ ਕਿਵੇਂ ਕਿੰਨਾ ਗ੍ਰੇਵ ਆਫੈਂਸ ਹੈ ਤੇ ਕਿੰਨੇ ਫੈਕਟਸ ਹੈਗੇ ਨੇ ਇਹਦੇ ਵਿੱਚ।
ਤੇ ਹੁਣ ਅਗਲੀ ਰੈਮਡੀ ਕੀ ਹੈਗੀ ਹੈ ਜੀ?
ਉਹਨਾਂ ਲਈ ਅਗਲੀ ਰੈਮੇਡੀ ਤਾਂ ਆਬਵੀਅਸਲੀ ਹਾਈ ਕੋਰਟ ਹੀ ਜਾ ਸਕਦੇ ਨੇ ਜੀ, ਉੱਥੇ ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਰੈਮੇਡੀ ਹੈ ਨਹੀਂ ਜੀ। ਹਾਂਜੀ।
ਠੀਕ ਹੈ।
ਅੱਛਾ, ਕੀ ਕੀ ਗਰਾਊਂਡ ਸੀਗੇ, ਉਹ ਕੀ ਕੀ ਗਰਾਊਂਡਸ ਦੇ ਰਹੇ ਸੀ ਉੱਥੇ, ਉਸ ਬਾਰੇ ਕੁਛ?
ਉਹਨਾਂ ਦਾ ਤਾਂ ਬਾਰ-ਬਾਰ ਕਹਿਣਾ ਇਹ ਸੀਗਾ ਜੀ ਕਿ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਹੀ ਘੋਖਾਂ ਹੋ ਚੁੱਕੀਆਂ ਨੇ। ਫਿਰ ਅਸੀਂ ਉਹਨਾਂ ਨੂੰ ਮਤਲਬ ਸੁਪਰੀਮ ਕੋਰਟ ਦੀਆਂ ਜਜਮੈਂਟਸ ਨੇ ਤੇ ਉਹਦੇ ਬਾਰੇ ਹੋਰ ਵੀ ਕਾਫੀ ਕਾਨੂੰਨ ਕਲੀਅਰ ਹੈਗਾ ਕਿ ਜਿੱਥੇ ਐਮਬਿਟ ਐਂਡ ਸਕੋਪ ਵੱਖ ਹੋਵੇ, ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਸਕਦੀ ਹੈ ਤੇ ਉਹਦੇ ਬਾਰੇ ਚੈੱਕ ਕੀਤਾ ਜਾ ਸਕਦਾ ਹੈ ਕਿ ਉਹ ਕਿਸ ਚੀਜ਼ ਨਾਲ ਰਿਲੇਟਡ ਹੈ, ਕਿਵੇਂ ਰਿਲੇਟਡ ਹੈ। ਇਨਵੈਸਟੀਗੇਸ਼ਨ ਅਜੇ ਵੀ ਪੈਂਡਿੰਗ ਹੈ, ਉਹ ਚੱਲਦੀ ਪਈ ਹੈ, ਸੋ ਜਲਦੀ ਉਹਦੀ ਹੋਰ ਕਾਰਵਾਈਆਂ ਪੈ ਰਹੀਆਂ ਨੇ।
ਤੁਹਾਡੇ ਕੀ ਗਰਾਊਂਡ ਸੀਗੇ ਸਰ? ਇੱਕ ਵਾਰੀ ਮੈਂ ਇੱਕ ਮਿੰਟ ਗੱਲ ਕਰਦਾ।
ਆਰਾਮ ਨਾਲ ਯਾਰ, ਆਰਾਮ ਨਾਲ ਕਰ। ਪਿੱਛੇ ਹੋ ਜਾ, ਪਿੱਛੇ ਹੋ ਜਾ ਯਾਰ, ਪਿੱਛੇ।
ਅੱਜ ਜਿਹੜੀ ਬੇਲ ਸੀ ਪਟੀਸ਼ਨ ਫਾਈਲ ਕੀਤੀ ਗਈ ਸੀ ਵੱਲੋਂ, ਉਹ ਪਟੀਸ਼ਨ ਜਿਹੜੀ ਹੈ ਅੱਜ ਕੋਰਟ ਇੱਕ ਮਹੀਨੇ ਤੋਂ ਜਿਹੜੇ ਆਰਗੂਮੈਂਟਸ ਇਹਦੇ ਚੱਲ ਰਹੇ ਸੀ, ਉਹਨਾਂ ਨੂੰ ਦੇਖਣ ਤੋਂ ਬਾਅਦ ਕੋਰਟ ਨੇ ਜਿਹੜੇ ਅੱਜ ਬੇਲ ਤੇ ਬਾਕੀ ਜੋ ਕੁਝ ਡਿਊਰਿੰਗ ਆਹ ਪਟੀਸ਼ਨ ਦੇ ਹੋਇਆ ਸੀਗਾ, ਉਹ ਸਾਰਾ ਤੁਹਾਨੂੰ ਪੀਆਈਪੀ ਚ ਇੱਕ ਵਾਰ
ਠੀਕ ਹੈ।
ਇੱਕ ਮਿੰਟ, ਇੱਕ ਮਿੰਟ। ਮਾਨਯੋਗ ਅਦਾਲਤ ਨੇ ਜਿੰਨੇ ਵੀ ਤੱਥ ਸੀਗੇ, ਪਿਛਲੇ ਕਈ ਦਿਨਾਂ ਤੋਂ ਬਹਿਸ ਲਗਾਤਾਰ ਚੱਲ ਰਹੀ ਸੀਗੀ, ਹਰ ਪੁਆਇੰਟ ਤੇ ਪੁਆਇੰਟ ਜੱਜ ਸਾਹਿਬ ਨੇ ਹਰ ਗੱਲ ਤੇ ਪੁਆਇੰਟ ਟੂ ਪੁਆਇੰਟ ਫਿਰ ਅਸੀਂ ਹਰ ਗੱਲ ਦਾ ਜਵਾਬ ਦਿੱਤਾ। ਮਾਨਯੋਗ ਅਦਾਲਤ ਨੇ ਹਰ ਪੁਆਇੰਟ ਨੂੰ ਤਸੱਲੀ ਨਾਲ ਸੁਣਿਆ, ਲਾਅ ਦੇਖਿਆ ਤੇ ਆਫੈਂਸ ਦੀ ਜਿਹੜੀ ਗ੍ਰੈਵਿਟੀ ਦੇਖੀ, ਤੇ ਫਿਰ ਉਸ ਤੋਂ ਬਾਅਦ ਜਿੰਨੇ ਵੀ ਉਹਨਾਂ ਨੇ ਆਪਣੇ ਵੱਲੋਂ ਤੱਥ ਰੱਖੇ ਸੀਗੇ ਕਿ ਇਹ ਪਹਿਲਾਂ ਹੋ ਗਿਆ, ਬਾਅਦ 'ਚ ਹੋ ਗਿਆ, ਉਹ ਸਾਰੀਆਂ ਗੱਲਾਂ ਨੂੰ ਅਦਾਲਤ ਨੇ ਘੋਖਿਆ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਡਿਸਮਿਸ ਕੀਤੀ ਹੈ।
ਅੱਛਾ, ਕਿਉਂਕਿ ਸਰ ਕਾਫੀ ਲੰਬਾ ਜਿਹੜੀ ਹੈਗੀ ਸੁਣਵਾਈ ਕਰੀਬ ਇੱਕ ਮਹੀਨਾ ਜਿਹੜੀ ਹੈਗੀ ਹੈ ਚੱਲੀ ਹੈ।
ਹਾਂਜੀ।
ਫੈਕਟ ਤੁਹਾਡੇ ਵੱਲੋਂ ਵੀ ਰੱਖੇ ਗਏ ਸੀਗੇ, ਤੁਹਾਡੇ ਵੱਲੋਂ ਵੀ ਕਾਫੀ ਜਿਹੜੇ ਆਰਗੂਮੈਂਟਸ ਰੱਖੇ ਗਏ ਸੀ। ਕਾਫੀ ਲੰਬਾ ਕਹਿ ਸਕਦੇ ਹਾਂ ਕਿ ਇਹ ਜਿਹੜੀ ਬੇਲ ਐਪਲੀਕੇਸ਼ਨ ਤੋਂ ਸੁਣਵਾਈ ਹੋਈ।
ਬਿਲਕੁਲ ਜੀ, ਉਹਨਾਂ ਨੇ ਜਿਹੜੀ ਬੇਲ ਐਪਲੀਕੇਸ਼ਨ ਹੈ ਉਹੀ ਬਹੁਤ ਵੱਡੀ ਜਿਹੜੀ ਹੈ ਫਾਈਲ ਕੀਤੀ ਸੀਗੀ ਤੇ ਮੇਰੇ ਖਿਆਲ 600 ਪੇਜਾਂ ਦੀ ਸੀਗੀ ਉਹ ਬੇਲ ਐਪਲੀਕੇਸ਼ਨ। ਫਿਰ ਉਹਦੀ ਕੱਲੀ ਕੱਲੀ ਗੱਲ ਦੇ ਪਿੱਛੇ ਉਹਨਾਂ ਨੇ ਹਰ ਇੱਕ ਡਾਕੂਮੈਂਟ ਲਗਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਪਰ ਉਹ ਸਾਰੀ ਜਿਹੜੀਆਂ ਵੀ ਮਿਸ ਪ੍ਰੋਜੈਕਸ਼ਨ ਸੀਗੀਆਂ, ਜਿਹੜੀਆਂ ਗੱਲਾਂ ਨੂੰ ਘੁਮਾ ਕੇ ਕੀਤਾ ਜਾ ਰਿਹਾ ਸੀਗਾ, ਉਹਨਾਂ ਸਾਰੀਆਂ ਗੱਲਾਂ ਦਾ ਫਿਰ ਸਹੀ ਤਰੀਕੇ ਨਾਲ ਜਿਹੜਾ ਹੈਗਾ ਅਸੀਂ ਰਲ ਕੇ ਉਹਦਾ ਜਵਾਬ ਬਣਾਇਆ, ਫਾਈਲ ਕੀਤਾ ਤੇ ਆਨਰੇਬਲ ਕੋਰਟ ਵਿੱਚ ਆਰਗਿਊ ਕੀਤਾ ਤੇ ਫਿਰ ਕੋਰਟ ਨੂੰ ਅਸੀਂ ਦਿਖਾਇਆ ਕਿ ਕਿਵੇਂ ਕਿੰਨਾ ਗ੍ਰੇਵ ਆਫੈਂਸ ਹੈ ਤੇ ਕਿੰਨੇ ਫੈਕਟਸ ਹੈਗੇ ਨੇ ਇਹਦੇ ਵਿੱਚ।
ਤੇ ਹੁਣ ਅਗਲੀ ਰੈਮਡੀ ਕੀ ਹੈਗੀ ਹੈ ਜੀ?
ਉਹਨਾਂ ਲਈ ਅਗਲੀ ਰੈਮੇਡੀ ਤਾਂ ਆਬਵੀਅਸਲੀ ਹਾਈ ਕੋਰਟ ਹੀ ਜਾ ਸਕਦੇ ਨੇ ਜੀ, ਉੱਥੇ ਇਸ ਤੋਂ ਇਲਾਵਾ ਉਹਨਾਂ ਕੋਲ ਕੋਈ ਰੈਮੇਡੀ ਹੈ ਨਹੀਂ ਜੀ। ਹਾਂਜੀ।
ਠੀਕ ਹੈ।
ਅੱਛਾ, ਕੀ ਕੀ ਗਰਾਊਂਡ ਸੀਗੇ, ਉਹ ਕੀ ਕੀ ਗਰਾਊਂਡਸ ਦੇ ਰਹੇ ਸੀ ਉੱਥੇ, ਉਸ ਬਾਰੇ ਕੁਛ?
ਉਹਨਾਂ ਦਾ ਤਾਂ ਬਾਰ-ਬਾਰ ਕਹਿਣਾ ਇਹ ਸੀਗਾ ਜੀ ਕਿ ਇਹਨਾਂ ਚੀਜ਼ਾਂ ਬਾਰੇ ਪਹਿਲਾਂ ਹੀ ਘੋਖਾਂ ਹੋ ਚੁੱਕੀਆਂ ਨੇ। ਫਿਰ ਅਸੀਂ ਉਹਨਾਂ ਨੂੰ ਮਤਲਬ ਸੁਪਰੀਮ ਕੋਰਟ ਦੀਆਂ ਜਜਮੈਂਟਸ ਨੇ ਤੇ ਉਹਦੇ ਬਾਰੇ ਹੋਰ ਵੀ ਕਾਫੀ ਕਾਨੂੰਨ ਕਲੀਅਰ ਹੈਗਾ ਕਿ ਜਿੱਥੇ ਐਮਬਿਟ ਐਂਡ ਸਕੋਪ ਵੱਖ ਹੋਵੇ, ਉੱਥੇ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਸਕਦੀ ਹੈ ਤੇ ਉਹਦੇ ਬਾਰੇ ਚੈੱਕ ਕੀਤਾ ਜਾ ਸਕਦਾ ਹੈ ਕਿ ਉਹ ਕਿਸ ਚੀਜ਼ ਨਾਲ ਰਿਲੇਟਡ ਹੈ, ਕਿਵੇਂ ਰਿਲੇਟਡ ਹੈ। ਇਨਵੈਸਟੀਗੇਸ਼ਨ ਅਜੇ ਵੀ ਪੈਂਡਿੰਗ ਹੈ, ਉਹ ਚੱਲਦੀ ਪਈ ਹੈ, ਸੋ ਜਲਦੀ ਉਹਦੀ ਹੋਰ ਕਾਰਵਾਈਆਂ ਪੈ ਰਹੀਆਂ ਨੇ।
ਤੁਹਾਡੇ ਕੀ ਗਰਾਊਂਡ ਸੀਗੇ ਸਰ? ਇੱਕ ਵਾਰੀ ਮੈਂ ਇੱਕ ਮਿੰਟ ਗੱਲ ਕਰਦਾ।